ਪਾਕਿਸਤਾਨੀ ਕਲਾਕਾਰਾਂ ਤੇ ਬੈਨ ਦੇ ਮੁੱਦੇ ਤੇ ਅਜੇ ਦੇਵਗਨ ਨੇ ਕਿਹਾ ਕਿ ਫਿਲਹਾਲ ਉਹ ਪਾਕਿਸਤਾਨੀ ਕਲਾਕਾਰਾਂ ਦੇ ਨਾਲ ਕੰਮ ਨਹੀਂ ਕਰਨਗੇ। ਅਜੇ ਮੁਤਾਬਕ ਇਹ ਵੇਲਾ ਦੇਸ਼ ਦੇ ਨਾਲ ਖੜੇ ਹੋਣ ਦਾ ਹੈ। ਜਲਦੀ ਉਹਨਾਂ ਦੀ ਫਿਲਮ ਸ਼ਿਵਾਏ ਰਿਲੀਜ਼ ਹੋਣ ਵਾਲੀ ਹੈ, ਪਰ ਅਜੇ ਮੁਤਾਬਕ ਇਹ ਫਿਲਮ ਪਾਕ 'ਚ ਰਿਲੀਜ਼ ਹੋਵੇ ਚਾਹੇ ਨਾ, ਉਹਨਾਂ ਨੂੰ ਇਸ ਦੀ ਕੋਈ ਪਰਵਾਹ ਨਹੀਂ। ਅਜੇ ਦੇ ਬਿਆਨ ਮਗਰੋਂ ਉਹਨਾਂ ਦੀ ਪਤਨੀ ਅਤੇ ਅਭਿਨੇਤਰੀ ਕਾਜੋਲ ਨੇ ਟਵੀਟ ਕਰ ਆਪਣੇ ਪਤੀ ਦੀ ਤਾਰੀਫ ਕੀਤੀ। ਉਹਨਾਂ ਕਿਹਾ ਕਿ ਗੈਰ ਰਾਜਨੀਤਿਕ ਅਤੇ ਸਹੀ ਫੈਸਲਾ ਲੈਣ ਲਈ ਮੈਨੂੰ ਆਪਣੇ ਪਤੀ ਤੇ ਬੇਹੱਦ ਮਾਣ ਹੈ। ਪਾਕਿਸਤਾਨੀ ਕਲਾਕਾਰਾਂ ਤੇ ਬੈਨ ਦੇ ਮੁੱਦੇ ਤੇ ਪਹਿਲੀ ਵਾਰ ਪਾਕਿਸਤਾਨੀ ਕਲਾਕਾਰ ਫਵਾਦ ਖਾਨ ਬੋਲੇ ਨੇ। ਫਵਾਦ ਨੇ ਫੇਸਬੁੱਕ ਤੇ ਇਸ ਨੂੰ ਦੁਖਦ ਦੱਸਦਿਆਂ ਲਿਖਿਆ, ਮੈਂ ਆਪਣੇ ਫੈਨਸ, ਪਾਕਿਸਤਾਨੀ ਕਲਾਕਾਰਾਂ, ਭਾਰਤ ਅਤੇ ਪੂਰੀ ਦੁਨੀਆ ਦਾ ਧੰਨਵਾਦ ਕਰਦਾ ਹਾਂ ਜੋ ਦੁਨੀਆ ਨੂੰ ਵੰਡਣ ਵਾਲੀ ਇਸ ਤਾਕਤ ਵਿਰੁੱਧ ਇਕਜੁੱਟ ਹੋਣ ਦੀ ਅਪੀਲ ਕਰ ਰਹੇ ਨੇ। ਫਵਾਦ ਖਾਨ ਕਰਨ ਜੌਹਰ ਦੀ ਆਗਾਮੀ ਫਿਲਮ ਐ ਦਿਲ ਹੈ ਮੁਸ਼ਕਿਲ 'ਚ ਅਹਿਮ ਕਿਰਦਾਰ ਨਿਭਾ ਰਹੇ ਨੇ, ਜਿਸ ਕਾਰਨ ਮਹਾਰਾਸ਼ਟਰ ਨਵਨਿਰਮਾਣ ਸੈਨਾ ਨੇ ਇਸ ਦਾ ਵਿਰੋਧ ਕਰਦਿਆਂ ਪਾਕਿਸਤਾਨੀ ਕਲਾਕਾਰਾਂ ਨੂੰ ਦੇਸ਼ 'ਚੋਂ ਜਾਣ ਲਈ 48 ਘੰਟੇ ਦਾ ਅਲਟੀਮੇਟਮ ਦਿੱਤਾ ਸੀ। ਇਸ ਮਸਲੇ ਤੇ ਬਾਲੀਵੁੱਡ ਦੇ ਨਾਲ-ਨਾਲ ਕਈ ਹਸਤੀਆਂ ਨੇ ਵੱਖ-ਵੱਖ ਪ੍ਰਤੀਕਿਰਿਆਵਾਂ ਦਿੱਤੀਆਂ। ਬਾਲੀਵੁੱਡ ਅਭਿਨੇਤਾ ਨਵਾਜ਼ੁਦੀਨ ਸਿੱਦੀਕੀ ਸ਼ਿਵ ਸੈਨਾ ਦੀ ਵਜ੍ਹਾ ਕਰਕੇ ਰਾਮਲੀਲਾ ਦੇ ਮੰਚ ਤੇ ਨਹੀਂ ਉਤਰ ਸਕੇ, ਜਿਸ ਦੇ ਬਾਅਦ ਨਵਾਜ਼ੁਦੀਨ ਨੇ ਫੇਸਬੁੱਕ ਤੇ ਇੱਕ ਵੀਡੀਓ ਅਪਲੋਡ ਕਰ ਰਾਮਲੀਲਾ 'ਚ ਕੰਮ ਨਾ ਕਰ ਸਕਣ ਦਾ ਆਪਣਾ ਦਰਦ ਬਿਆਨ ਕੀਤਾ। ਨਵਾਜ਼ ਨੇ ਲਿਖਿਆ, ਮੇਰੇ ਬਚਪਨ ਦਾ ਸੁਪਨਾ ਪੂਰਾ ਨਹੀਂ ਹੋਇਆ, ਅਗਲੇ ਸਾਲ ਰਾਮਲੀਲਾ ਦਾ ਹਿੱਸਾ ਜ਼ਰੂਰ ਬਣਾਂਗਾ। ਦਰਅਸਲ ਮੁਜ਼ੱਫਰਨਗਰ 'ਚ ਸ਼ਿਵ ਸੈਨਾ ਨੇ ਕਿਹਾ ਸੀ ਕਿ ਸਾਨੂੰ ਨਵਾਜ਼ ਦੇ ਨਾਮ ਅਤੇ ਇਸ ਸ਼ਖਸ ਤੇ ਵੀ ਇਤਰਾਜ਼ ਹੈ, ਅਸੀਂ ਸ਼ਖਸ ਨੂੰ ਆਪਣੇ ਧਰਮ ਦੇ ਮੰਚ ਤੇ ਨਹੀਂ ਚੜ੍ਹਨ ਦੇਵਾਂਗੇ। ਉਹਨਾਂ ਦੀ ਭਾਬੀ ਨੇ ਉਹਨਾਂ ਤੇ ਕੇਸ ਕੀਤਾ ਹੈ ਅਤੇ ਹੁਣ ਉਹ ਸਮਾਜਿਕ ਇੱਜ਼ਤ ਪਾਉਣ ਲਈ ਅਜਿਹਾ ਕਰਨਾ ਚਾਹੁੰਦੇ ਨੇ, ਜਿਸ ਦੀ ਇਜਾਜ਼ਤ ਅਸੀਂ ਨਹੀਂ ਦਿੱਤੀ।
ਹੋ ਖਾਸ ਤੇਰੇ ਲਈ ਸ਼ਿੰਗਾਰੀ ਬੱਲੀਏ, ਚੈਰੀ ਰੰਗ ਦੀ ਫਰਾਰੀ ਬੱਲੀਏ, ਉਹ ਲੈ ਕੇ ਵੰਡਰਲੈਂਡ ਜਾਊਂਗਾ, ਜੱਟ ਖੋਲੀ ਬੈਠਾ ਬਾਰੀ ਬੱਲੀਏ।
ਆਗਾਮੀ ਪੰਜਾਬੀ ਫਿਲਮ ਲਕੀਰਾਂ ਦਾ ਨਵਾਂ ਗੀਤ ਵੰਡਰਲੈਂਡ ਰਿਲੀਜ਼ ਹੋ ਗਿਆ, ਜਿਸ ਨੂੰ ਜ਼ੋਰਾ ਰੰਧਾਵਾ ਤੇ ਰੂਪਾਲੀ ਨੇ ਆਵਾਜ਼ ਦਿੱਤੀ ਹੈ। ਗੀਤ ਹਰਮਨ ਵਿਰਕ ਅਤੇ ਯੁਵਿਕਾ ਚੌਧਰੀ ਤੇ ਫਿਲਮਾਇਆ ਗਿਆ ਹੈ। ਇਹ ਫਿਲਮ 21 ਅਕਤੂਬਰ ਨੂੰ ਰਿਲੀਜ਼ ਹੋਏਗੀ। ਰੋਹਿਤ ਸ਼ੈਟੀ ਦੀ ਫਿਲਮ ਸੀਰੀਜ਼ ਗੋਲਮਾਲ ਦੀ ਚੌਥੀ ਫਿਲਮ ਗੋਲਮਾਲ ਅਗੇਨ ਅਗਲੇ ਸਾਲ ਦੀਵਾਲੀ ਦੇ ਮੌਕੇ ਤੇ ਰਿਲੀਜ਼ ਹੋਏਗੀ। ਫਿਲਮ ਦੀ ਟੱਕਰ ਰਜਨੀਕਾਂਤ ਅਤੇ ਅਕਸ਼ੇ ਕੁਮਾਰ ਸਟਾਰਰ ਰੋਬੋਟ 2 ਨਾਲ ਹੋਏਗੀ, ਜਿਸ ਦੇ ਵੀ ਦੀਵਾਲੀ ਮੌਕੇ ਰਿਲੀਜ਼ ਹੋਣ ਦੀ ਚਰਚਾ ਹੈ।
अंधेरा तेरा मैंने ले लिया, मेरा उजला सितारा तेरे नाम किया। चन्ना मेरे आ मेरे आ, चन्ना मेरे आ मेरे आ।
ਕਰਨ ਜੌਹਰ ਦੀ ਆਗਾਮੀ ਫਿਲਮ ਦਾ ਗੀਤ ਚੰਨਾ ਮੇਰਿਆ ਸੁਪਰਹਿੱਟ ਰਿਹਾ। ਅਨੁਸ਼ਕਾ ਮੁਤਾਬਕ ਉਸ ਗੀਤ 'ਚ ਖੂਬਸੂਰਤ ਦੁਲਹਨ ਦੀ ਤਰ੍ਹਾਂ ਮਹਿਸੂਸ ਨਹੀਂ ਕਰ ਸਕੀ। ਇਸ ਦਾ ਕਾਰਨ ਉਸ ਦਾ ਭਾਰੀ ਲਹਿੰਗਾ, ਜਿਸ ਦਾ ਭਾਰ 17 ਕਿਲੋ ਸੀ ਅਤੇ ਗਹਿਣੇ ਆਦਿ ਮਿਲਾ ਕੇ ਕੁੱਲ ਭਾਰ 20 ਕਿਲੋ ਹੋ ਗਿਆ ਸੀ, ਜਿਸ ਕਾਰਨ ਅਨੁਸ਼ਕਾ ਲਈ ਸ਼ੂਟਿੰਗ ਕਰਨਾ ਬੇਹੱਦ ਮੁਸ਼ਕਲ ਰਿਹਾ।